ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਬਹੁਤ ਸਿਆਣੇ ਖਰਗੋਸ਼ ਦੀ। ਇੱਕ ਜੰਗਲ ਦੇ ਵਿੱਚ ਬਹੁਤ ਸਾਰੇ ਜਾਨਵਰ ਸੀ ਤੇ ਉਹਨਾਂ ਦਾ ਰਾਜਾ ਸ਼ੇਰ ਬਹੁਤ ਹੀ ਖੁੰਖਾਰੂ ਸੀ, ਬਹੁਤ ਗੁੱਸੇ ਵਾਲਾ। ਜਦੋਂ ਉਹਦਾ ਦਿਲ ਕਰਦਾ ਕਿਸੇ ਨਾ ਕਿਸੇ ਜਾਨਵਰ ਨੂੰ ਫੜਦਾ ਤੇ ਖਾ ਜਾਂਦਾ। ਹੁਣ ਜੰਗਲ ਦੇ ਜਾਨਵਰ ਹੈ ਜਿਹੜੇ, ਉਹ ਬਹੁਤ ਡਰੇ ਹੋਏ ਸੀ। ਤਾਂ ਉਹਨਾਂ ਨੇ ਰਲ ਕੇ ਇੱਕ ਮੀਟਿੰਗ ਕੀਤੀ ਕਿ ਕਿਉਂ ਨਾ ਜੰਗਲ ਦੇ ਰਾਜੇ ਸ਼ੇਰ ਦੇ ਨਾਲ ਇਹ ਗੱਲਬਾਤ ਕੀਤੀ ਜਾਵੇ ਕਿ ਇੱਦਾਂ ਤੂੰ ਕਿਸੇ ਨੂੰ ਵੀ ਕਦੇ ਵੀ ਕਿਸੇ ਵੇਲੇ ਫੜ ਕੇ ਨਾ ਖਾ। ਤੈਨੂੰ ਭੁੱਖ ਲੱਗਦੀ ਹੈ ਤਾਂ ਆਪਣੀ ਭੁੱਖ ਮਿਟਾਉਣ ਦੇ ਲਈ ਤੈਨੂੰ ਇੱਕ ਜਾਨਵਰ ਚਾਹੀਦਾ। ਅਸੀਂ ਸਾਰੇ ਜਾਨਵਰ ਵਾਰੀ ਦੇ ਨਾਲ ਇੱਕ ਆਇਆ ਕਰਾਂਗੇ ਤੇਰੇ ਕੋਲ ਇੱਕ ਦਿਨ, ਤੇ ਤੂੰ ਉਹਨੂੰ ਖਾ ਸਕਦਾ। ਤਾਂ ਇਸ ਤਰ੍ਹਾਂ ਨਾਲ ਸਾਰੇ ਜਾਨਵਰਾਂ ਨੂੰ ਡਰ ਵੀ ਨਹੀਂ ਰਹੂਗਾ ਤੇ ਸ਼ੇਰ ਹੈ ਜਿਹੜਾ, ਉਹਦੀ ਮਰਜ਼ੀ ਵੀ ਨਹੀਂ ਚੱਲਣੀ ਕਿ ਦਿਨ ਦੇ ਵਿੱਚ ਕਿੰਨੇ ਮਰਜ਼ੀ ਜਾਨਵਰ ਹੈ ਜਿਹੜੇ ਉਹਨਾਂ ਨੂੰ ਮਾਰ ਕੇ ਸਿੱਟ ਦੇਵੇ। ਤਾਂ ਉਹ ਇਕੱਠੇ ਹੋ ਕੇ ਡਰਦੇ ਡਰਦੇ ਸ਼ੇਰ ਕੋਲ ਗਏ। ਤਾਂ ਉਹਨਾਂ ਨੇ ਸ਼ੇਰ ਨੂੰ ਆਪਦੀ ਇਹ ਬੇਨਤੀ ਦੱਸੀ। ਤਾਂ ਸ਼ੇਰ ਹੱਸਿਆ ਤੇ ਕਹਿੰਦਾ, ਠੀਕ ਹੈ, ਜੇ ਤੁਸੀਂ ਇੱਦਾਂ ਕਰੋਗੇ ਮੈਂ ਤੁਹਾਡੀ ਗੱਲ ਮੰਨ ਲੈਂਦਾ, ਨਾਲੇ ਮੈਨੂੰ ਇੱਧਰ ਉੱਧਰ ਜੰਗਲ 'ਚ ਭਟਕਣਾ ਨਹੀਂ ਪੈਣਾ, ਵਾਰੀ ਨਾਲ ਮੇਰੇ ਕੋਲ ਆਇਆ ਕਰੋ, ਮੈਂ ਆਪਣੀ ਭੁੱਖ ਮਿਟਾ ਲਿਆ ਕਰੂੰਗਾ ਤੇ ਹੋਰ ਕਿਸੇ ਜਾਨਵਰ ਨੂੰ ਮੈਂ ਕੁਛ ਨਹੀਂ ਕਹਿੰਦਾ। ਤਾਂ ਇਸ ਤਰ੍ਹਾਂ ਨਾਲ ਵਾਰੀ ਹੈ ਜਿਹੜੀ ਉਹ ਬੰਨ੍ਹੀ ਗਈ। ਵਾਰੀ ਨਾਲ ਇੱਕ ਜਾਨਵਰ ਜਾਇਆ ਕਰੇ ਤੇ ਸ਼ੇਰ ਉਹਨੂੰ ਖਾ ਲਿਆ ਕਰੇ। ਉਸ ਤੋਂ ਬਾਅਦ ਅਗਲੇ ਦਿਨ ਦੂਸਰਾ ਜਿਹੜਾ ਹੈ ਜਾਨਵਰ ਉਹ ਜਾਇਆ ਕਰੇ। ਤਾਂ ਇਸ ਤਰ੍ਹਾਂ ਕਰਦੇ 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 ਇੱਕ ਦਿਨ ਵਾਰੀ ਆ ਗਈ ਖਰਗੋਸ਼ ਦੀ। ਖਰਗੋਸ਼ ਉਹ ਸੀ ਬਹੁਤ ਸ਼ਰਾਰਤੀ ਤੇ ਬਹੁਤ ਹੀ ਸਿਆਣਾ। ਹੁਣ ਜਦੋਂ ਉਹਦੀ ਵਾਰੀ ਆ ਗਈ ਤਾਂ ਉਹਨੇ ਸੋਚਿਆ ਵੀ ਕੀ ਕਰਾਂ ਮੈਂ, ਹੁਣ ਤਾਂ ਮਰਨਾ ਹੀ ਪੈਣਾ। ਜੇ ਮੈਂ ਨਹੀਂ ਜਾਂਦਾ ਤਾਂ ਜਾਨਵਰ ਮੈਨੂੰ ਮਾਰ ਦੇਣਗੇ ਕਿਉਂਕਿ ਮੇਰੀ ਵਾਰੀ ਹੈ। ਜੇ ਮੈਂ ਜਾਂਦਾ ਤਾਂ ਸ਼ੇਰ ਨੇ ਮੈਨੂੰ ਖਾ ਜਾਣਾ ਤੇ ਮੈਂ ਮਰ ਜਾਣਾ। ਤਾਂ ਉਹ ਕਹਿੰਦਾ, ਮੈਂ ਕੁਛ ਨਾ ਕੁਛ ਸੋਚਾਂ, ਕੋਈ ਕੋਸ਼ਿਸ਼ ਤਾਂ ਕਰਾਂ ਜੇ ਮੈਂ ਬਚ ਸਕਾਂ। ਤਾਂ ਉਹ ਖਰਗੋਸ਼ ਹੈ ਜਿਹੜਾ, ਉਹਨੇ ਸਵੇਰੇ ਜਾਣਾ ਸੀ ਸ਼ੇਰ ਕੋਲੇ ਤੇ ਉਹ ਗਿਆ ਹੀ ਨਾ। ਸੋਚੀ ਗਿਆ ਕੁਛ ਨਾ ਕੁਛ, ਸੋਚੀ ਗਿਆ, ਸੋਚੀ ਗਿਆ। ਜਦੋਂ ਸ਼ਾਮ ਹੋਣ ਵਾਲੀ ਹੋਈ ਤਾਂ ਉਦੋਂ ਉਹ ਪਹੁੰਚਿਆ ਸ਼ੇਰ ਕੋਲੇ। ਸ਼ੇਰ ਅੱਗੋਂ ਬਹੁਤ ਗੁੱਸੇ 'ਚ ਬੈਠਾ ਸੀ। ਉਹਨੇ ਕਿਹਾ ਵੀ ਤੈਨੂੰ ਪਤਾ ਨਹੀਂ ਮੈਂ ਸਵੇਰ ਦਾ ਭੁੱਖਾ ਮਰੀ ਜਾਂਦਾ, ਜਦੋਂ ਤੁਸੀਂ ਮੈਨੂੰ ਕਹਿ ਹੀ ਦਿੱਤਾ ਵੀ ਵਾਰੀ ਨਾਲ ਅਸੀਂ ਹਰ ਰੋਜ਼ ਇੱਕ ਜਾਨਵਰ ਨੇ ਆਉਣਾ ਤੇ ਤੂੰ ਸਮੇਂ ਸਿਰ ਨਹੀਂ ਆਉਣਾ ਸੀਗਾ, ਤੇ ਹੈ ਵੀ ਤੂੰ ਛੋਟਾ ਜਿਹਾ, ਭੁੱਖ ਮੈਨੂੰ ਇੰਨੀ ਲੱਗੀ ਪਈ ਹੈ। ਤਾਂ ਅੱਗੋਂ ਖਰਬੋ ਖਰਗੋਸ਼ ਹੈ ਜਿਹੜਾ ਉਹ ਕਹਿੰਦਾ, ਜੀ ਮੈਂ ਆ ਤਾਂ ਸਦੇਹਾਂ ਹੀ ਜਾਣਾ ਸੀ, ਹੋਇਆ ਇਹ ਕਿ ਮੈਨੂੰ ਰਾਹ 'ਚ ਇੱਕ ਹੋਰ ਸ਼ੇਰ ਨੇ ਰੋਕ ਲਿਆ।
ਤੇ ਉਹ ਮੈਨੂੰ ਕਹਿੰਦਾ ਮੈਂ ਆ ਜੰਗਲ ਦਾ ਰਾਜਾ, ਮੈਂ ਤੈਨੂੰ ਖਾਣਾ। ਤਾਂ ਮੈਂ ਤਾਂ ਮਸਾਂ ਉਹਦੇ ਨੂੰ ਬਹਾਨੇ ਬੁੰਨੇ ਲਾ ਕੇ ਉਹ ਤੋਂ ਬਚ ਕੇ ਇੱਥੇ ਆਇਆ ਤੁਹਾਡੇ ਕੋਲੇ। ਮੈਨੂੰ ਤੁਹਾਡੀ ਪਹਿਚਾਣ ਸੀ, ਮੈਨੂੰ ਪਤਾ ਲੱਗ ਗਿਆ ਕਿ ਇਹ ਸ਼ੇਰ ਹੈ ਜਿਹੜਾ, ਇਹ ਤਾਂ ਝੂਠਾ ਹੈ, ਕੋਈ ਹੋਰ ਹੈ। ਅੱਗੋਂ ਖਰਗੋਸ਼ ਦੀ ਇਹ ਗੱਲ ਸੁਣ ਕੇ ਤਾਂ ਸ਼ੇਰ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਗਿਆ ਵੀ ਇਹੋ ਜਿਹਾ ਕਿਹੜਾ ਸ਼ੇਰ ਆ ਗਿਆ ਜਿਹੜਾ ਕਹਿੰਦਾ ਮੈਂ ਆ ਜੰਗਲ ਦਾ ਰਾਜਾ, ਮੇਰੇ ਹੁੰਦਿਆਂ ਉਹ ਵੀ। ਤਾਂ ਉਹ ਖਰਗੋਸ਼ ਨੂੰ ਕਹਿੰਦਾ, ਚੱਲ ਬਾਕੀ ਗੱਲਾਂ ਛੱਡ, ਪਹਿਲਾਂ ਮੈਨੂੰ ਦਿਖਾ ਕੇ ਲੈ ਕੇ ਆ, ਕਿਹੜਾ ਸ਼ੇਰ ਹੈ ਉਹ ਜਿਹਨੇ ਇਹ ਕਿਹਾ ਵੀ ਮੈਂ ਰਾਜਾ ਮੇਰੇ ਹੁੰਦਿਆਂ। ਤਾਂ ਖਰਗੋਸ਼ ਹੈ ਜਿਹੜਾ, ਉਹਨੇ ਇਹ ਇੱਕ ਵਿਉਂਤ ਬਣਾਈ ਸੀ। ਉਹ ਤਾਂ ਖੁਸ਼ ਹੋ ਗਿਆ ਵੀ ਮੇਰੀ ਸਕੀਮ ਤਾਂ ਕੰਮ ਕਰ ਗਈ। ਤਾਂ ਉਹ ਲੈ ਗਿਆ ਸ਼ੇਰ ਨੂੰ ਇੱਕ ਖੂਹ ਕੋਲੇ। ਹੁਣ ਖੂਹ ਦੇ ਪਾਣੀ ਦੇ ਵਿੱਚ ਜਦੋਂ ਉੱਪਰੋਂ ਦੇਖਦੇ ਆ ਤਾਂ ਆਪਦਾ ਚਿਹਰਾ ਨਜ਼ਰ ਆਉਂਦਾ। ਤਾਂ ਖਰਗੋਸ਼ ਕਹਿੰਦਾ, ਦੇਖੋ ਜੀ ਇਹਦੇ ਵਿੱਚ, ਖੂਹ ਦੇ ਵਿੱਚ, ਖੂਹ ਦੇ ਵਿੱਚ ਹੈ ਉਹ। ਹੁਣ ਸ਼ੇਰ ਨੇ ਜਦੋਂ ਖੂਹ ਦੇ ਅੰਦਰ ਆਪਦਾ ਮੂੰਹ ਕੀਤਾ ਤਾਂ ਪਾਣੀ ਦੇ ਵਿੱਚ ਉਹਨੂੰ ਆਪਦਾ ਚਿਹਰਾ ਦਿਖਿਆ। ਤਾਂ ਉਹਨੇ ਸੋਚਿਆ ਵੀ ਸੱਚਮੁੱਚ ਹੀ ਸ਼ੇਰ ਤਾਂ ਅੰਦਰ ਹੈ। ਤਾਂ ਉਹ ਗੁੱਸੇ 'ਚ ਦਹਾੜਿਆ। ਹੁਣ ਖੂਹ ਦੇ ਵਿੱਚੋਂ ਫਿਰ ਆਵਾਜ਼ ਆਈ ਉਹਦੇ ਦਹਾੜਨ ਦੀ, ਤਾਂ ਉਹ ਆਵਾਜ਼ ਤਾਂ ਵਾਪਸ ਆਉਣੀ ਹੋਈ ਸੀ। ਹੁਣ ਤਾਂ ਸ਼ੇਰ ਨੂੰ ਪੱਕਾ ਯਕੀਨ ਹੋ ਗਿਆ ਕਿ ਸੱਚੀ ਕੋਈ ਹੋਰ ਸ਼ੇਰ ਹੈ ਜਿਹੜਾ ਉਹ ਇਸ ਖੂਹ ਦੇ ਅੰਦਰ ਹੈ। ਤਾਂ ਖਰਗੋਸ਼ ਨੇ ਉਹਨੂੰ ਉਕਸਾਇਆ, ਕਹਿੰਦਾ ਹੁਣ ਤੁਸੀਂ ਕੀ ਦੇਖਦੇ ਹੋ? ਦੇਖੋ ਤੁਸੀਂ ਕਿੰਨੇ ਬਹਾਦਰ ਹੋ, ਜੰਗਲ ਦੇ ਰਾਜੇ ਹੋ, ਤੁਹਾਡੇ ਹੁੰਦਿਆਂ ਕੋਈ ਹੋਰ ਸ਼ੇਰ ਕਹੇ ਕਿ ਮੈਂ ਜੰਗਲ ਦਾ ਰਾਜਾ? ਚਲੋ ਚਲੋ ਤੁਸੀਂ ਜਾ ਕੇ ਉਹਨੂੰ ਮਾਰੋ। ਬਸ ਇੰਨਾ ਕਹਿਣ ਦੀ ਦੇਰ ਸੀ, ਸ਼ੇਰ ਨੂੰ ਹੋਰ ਜ਼ਿਆਦਾ ਉਕਸਾਹਟ ਹੋ ਗਈ। ਉਹਨੇ ਸੋਚਿਆ ਵੀ ਹੁਣ ਤਾਂ ਮੈਂ ਇਹਨੂੰ ਮਾਰ ਹੀ ਦੇਵਾਂ ਸ਼ੇਰ ਨੂੰ, ਕੱਲ੍ਹ ਨੂੰ ਕਿਸੇ ਹੋਰ ਜੰਗਲ ਦੇ ਜਿਹੜਾ ਜਾਨਵਰ ਹੈ ਉਹਨੂੰ ਰੋਕੂਗਾ ਇਹ। ਤਾਂ ਉਹ ਖੂਹ ਦੇ ਵਿੱਚ ਕੁੱਦ ਗਿਆ। ਹੁਣ ਖੂਹ ਦੇ ਵਿੱਚ ਕੁੱਦ ਗਿਆ ਤਾਂ ਕੀ ਹੋਣਾ ਸੀ? ਪਾਣੀ ਦੇ ਵਿੱਚ ਡੁੱਬ ਗਿਆ ਤੇ ਮਰ ਗਿਆ। ਤੇ ਖਰਗੋਸ਼ ਹੈ ਜਿਹੜਾ ਉਹ ਨੱਚਣ ਲੱਗ ਗਿਆ। ਆਪਦੀ ਤਾਂ ਉਹਦੀ ਜਾਨ ਬਚੀ ਬਚੀ, ਉਹਨੇ ਜੰਗਲ ਦੇ ਬਾਕੀ ਸਾਰੇ ਦੇ ਸਾਰੇ ਜਾਨਵਰਾਂ ਦੀ ਜਾਨ ਵੀ ਬਚਾ ਲਈ ਆਪਣੀ ਸਮਝਦਾਰੀ ਦੇ ਨਾਲ। ਤਾਂ ਇਹ ਹੈ ਕਿ ਜੇ ਕੋਈ ਮੁਸ਼ਕਲ ਪਵੇ ਤਾਂ ਦਿਮਾਗ ਲਾਉਣਾ ਚਾਹੀਦਾ। ਆਪਾਂ ਕਿਸੇ ਨਾ ਕਿਸੇ ਮੁਸ਼ਕਲ ਚੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜ਼ਰੂਰ ਨਿਕਲ ਸਕਦੇ ਹੁੰਦੇ ਹਾਂ। ਜੇ ਢੇਰੀ ਢਾਹ ਕੇ ਬਹਿ ਗਏ ਤਾਂ ਫਿਰ ਤਾਂ ਨਿਕਲਿਆ ਜਾ ਹੀ ਨਹੀਂ ਸਕਦਾ। Thank you.